ਇਸ ਸਮੇਂ ਦੀ ਵੱਡੀ ਖਬਰ ਸੁਣਾਉਣੇ ਆ ਤੁਹਾਨੂੰ। ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਚਾਲੇ ਝੜਪ ਹੋਈ ਆ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਆਪਸ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਜਿਹੜੀਆਂ, ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਪੰਚਾਇਤ ਦਾ ਜਿਹੜਾ ਕਿ ਮੌਜੂਦਾ ਸਰਪੰਚ ਆ ਜਿਹੜਾ, ਉਹਦੇ ਸਮੇਤ ਕਈ ਜਾਣੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਜਿਹੜਾ ਤਰਨ ਤਾਰਨ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਇਹ ਤਰਨ ਤਾਰਨ ਦੇ ਵਿੱਚ ਮੂਸਾ ਪਿੰਡ ਦੇ ਵਿੱਚ ਜਿਹੜਾ ਕਿ ਗੋਲੀਆਂ ਚੱਲੀਆਂ ਨੇ, ਜਿਨ੍ਹਾਂ ਦੇ ਲੱਗਣ ਦੇ ਨਾਲ ਮੌਜੂਦਾ ਸਰਪੰਚ ਜਿਹੜਾ ਜ਼ਖਮੀ ਹੋਇਆ ਅਤੇ ਨਾਲ ਹੋਰ ਵੀ ਜਿਹੜਾ ਕਈ ਜਾਣੀ ਜ਼ਖਮੀ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਭਗਵੰਤ ਮਾਨ ਦੀ ਅੱਜ ਜਿਹੜਾ ਕਿ ਪੰਜਾਬ ਦੀ ਫੇਰੀ ਦੌਰਾਨ ਭਗਵੰਤ ਮਾਨ ਦੇ ਜਿਹੜਾ ਕਿ ਭਗਵੰਤ ਮਾਨ ਨੇ ਆਉਣਾ ਸੀ ਤਰਨ ਤਾਰਨ ਸਾਹਿਬ ਦੇ ਵਿੱਚ, ਉਸ ਪਿੰਡ ਦੇ ਵਿੱਚ ਦੋ ਜਿਹੜੇ ਕਿ ਗੁੱਟ ਨੇ, ਦੋ ਜਿਹੜਾ ਆਪਾਂ ਕਹਿ ਦਈਏ ਕਿ ਪਿੰਡਾਂ ਦੇ ਵਿੱਚ ਪਾਰਟੀਆਂ ਹੁੰਦੀਆਂ, ਇਹ ਦੱਸਿਆ ਜਾ ਰਿਹਾ ਕਿ ਆਪਸ ਦੇ ਵਿੱਚ ਉਹ ਦੋਵੇਂ ਪਾਰਟੀਆਂ ਭਿੜ ਗਈਆਂ। ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਪਾਰਟੀਆਂ ਵੱਲੋਂ ਜਿਹੜਾ ਕਿ ਆਪਸ ਦੇ ਵਿੱਚ ਜਿਹੜਾ ਕਿ ਗੋਲੀਬਾਰੀ ਵੀ ਚਲਾ ਦਿੱਤੀ ਆ। ਇੱਥੋਂ ਤੱਕ ਕਿ ਜਿਹੜਾ ਕਿ ਸਰਕਾਰੀ ਬੱਸ ਆ ਜਿਹੜਾ, ਉਹਦੀ ਵੀ ਭੰਨ ਤੋੜ ਕਰ ਦਿੱਤੀ ਆ। ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਆ ਪੰਜਾਬ ਦੇ ਵਿੱਚੋਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਤਾਂ ਜਿਹੜਾ ਰੈਲੀਆਂ ਕਰਦਾ ਹੋਵੇ, ਉਸ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਵਰਕਰ ਆ ਅਤੇ ਦੂਸਰਾ ਗੁੱਟ ਜਿਹੜਾ, ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਆ। ਇਹ ਦੱਸਿਆ ਜਾ ਰਿਹਾ ਲੜਾਈ ਇੰਨੀ ਵੱਧ ਜਾਂਦੀ ਆ ਕਿ ਪਿੰਡ ਮੂਸਾ ਦੇ ਵਿੱਚ ਜਿਹੜਾ ਗੋਲੀਆਂ ਚੱਲ ਜਾਂਦੀਆਂ ਨੇ, ਜਿਹੜਾ ਕਿ ਆਸੇ-ਪਾਸੇ ਲੋਕ ਦੌੜਦੇ ਆ, ਆਪਣੀ ਜਾਨ ਬਚਾਉਂਦੇ ਆ, ਚੀਕ ਚਿਹਾੜਾ ਪੈਂਦਾ ਤੇ ਕੋਈ ਆਪਣੀ ਲੁੱਕ ਕੇ ਜਾਨ ਬਚਾਉਂਦੇ ਆ। ਤੇ ਪਰ ਇਹ ਦੱਸਿਆ ਜਾ ਰਿਹਾ ਕਿ ਉੱਥੇ ਜਿਹੜਾ ਗੋਲੀਆਂ ਚੱਲੀਆਂ, ਗੋਲੀਆਂ ਚੱਲਣ ਦੇ ਨਾਲ ਜਿਹੜਾ ਕਿ ਕਈ ਜਣੀ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਸੀ ਕਿ ਜਿਹੜਾ ਕਿ ਪਿੰਡ ਮੂਸਾ ਇਹ ਮਾਨਸਾ ਦੇ ਵਿੱਚ ਪੈਂਦਾ ਗਾ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਮੂਸਾ ਮਾਨਸਾ ਦੇ ਵਿੱਚ ਨਹੀਂ, ਇਹ ਤਰਨ ਤਾਰਨ ਦੇ ਵਿੱਚ ਹੀ ਮੂਸਾ ਪਿੰਡ ਪੈਂਦਾ ਗਾ। ਪਹਿਲਾਂ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਮਾਨਸਾ ਦੇ ਪਿੰਡ ਮੂਸੇ ਦੇ ਵਿੱਚ ਜਿਹੜਾ ਕਿ ਜਿਹੜਾ ਇਹ ਝੜਪ ਹੋਈ ਆ, ਕਿਉਂਕਿ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਿੱਧੂ ਮੂਸੇਵਾਲੇ ਦੇ ਨਾਲ ਜਿਹੜਾ ਮੂਸਾ ਪਿੰਡ ਮਸ਼ਹੂਰ ਆ। ਇਸ ਕਰਕੇ ਜਿਹੜਾ ਮਾਨਸਾ ਦਾ ਜਿਹੜਾ ਮੂਸਾ ਪਿੰਡ ਉੱਪਰ ਜਿਹੜਾ ਕਈਆਂ ਨੇ ਇਹ ਗੱਲ ਕਹੀ ਸੀ ਕਿ ਮਾਨਸਾ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਆ। ਪਰ ਤੁਹਾਨੂੰ ਹੁਣ ਦੱਸ ਦਈਏ ਕਿ ਇਹ ਅਸਲੀ ਜਿਹੜੀ ਘਟਨਾ ਕਿ ਜਿਹੜੀ ਇਹ ਤਰਨ ਤਾਰਨ ਦੇ ਇਲਾਕੇ ਦੇ ਵਿੱਚ ਮੂਸਾ ਪਿੰਡ ਪੈਂਦਾ, ਉੱਥੇ ਜਿਹੜੀ ਇਹ ਘਟਨਾ ਵਾਪਰੀ ਆ। ਤੇ ਇਹ ਘਟਨਾ ਇੰਨੀ ਜ਼ਬਰਦਸਤ ਆ ਕਿ ਜਿਹੜਾ ਕਿ ਆਪਸ ਦੇ ਵਿੱਚ ਹੀ ਪਿੰਡ ਵਾਸੀ ਆ ਜਿਹੜੇ ਦੋ ਗੁੱਟ ਆ, ਜੋ ਦੋ ਧੜੇ ਨੇ, ਤੇ ਜਿਹੜਾ ਕਿ ਭਗਵੰਤ ਮਾਨ ਨੇ ਆਉਣਾ ਸੀ ਪੰਜਾਬ ਦੇ ਮੁੱਖ ਮੰਤਰੀ ਨੇ, ਉਸ ਤੋਂ ਪਹਿਲਾਂ ਹੀ ਜਿਹੜੇ ਆਪਸ ਦੇ ਵਿੱਚ ਭਿੜ ਪਏ ਤੇ ਗੋਲੀਬਾਰੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਚਲਾ ਦਿੱਤੀਆਂ ਇੱਕ ਦੂਜੇ ਦੇ ਉੱਪਰ।
ਪਤਾ ਨਹੀਂ ਕੀ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਕਿ ਲੋਕਾਂ ਵੱਲੋਂ ਜਿਹੜਾ ਅਸਲਾ ਹੈਗਾ ਜਿਹੜਾ ਕਿ ਸਰੇਆਮ ਵਰਤਿਆ ਜਾ ਰਿਹਾ, ਸਰੇਆਮ ਜਿਹੜੀਆਂ ਗੋਲੀਆਂ ਬਾਰੀਆਂ ਜਿਹੜੀਆਂ ਆਪਾਂ ਨਿੱਤ ਘਟਨਾਵਾਂ ਵੇਖਦੇ ਆ, ਖਾਸ ਕਰਕੇ ਜਿਹੜਾ ਤਰਨ ਤਾਰਨ ਦੇ ਏਰੀਏ ਦੇ ਵਿੱਚ ਜਿਹੜੀਆਂ ਸਭ ਤੋਂ ਜ਼ਿਆਦਾ ਘਟਨਾਵਾਂ ਵਾਪਰ ਰਹੀਆਂ ਨੇ ਇਸ ਵੇਲੇ। ਤੇ ਹੁਣ ਦੱਸਿਆ ਇਹ ਵੀ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਬੇਸ਼ੱਕ ਪੰਜਾਬ ਦੇ DGP ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਫੌਜ ਦੀਆਂ ਜਿਹੜੀਆਂ 50 ਕੰਪਨੀਆਂ ਜਿਹੜੀਆਂ ਪੰਜਾਬ ਦੇ ਵਿੱਚ ਲਾਈਆਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪਰ ਦੂਸਰੇ ਪਾਸੇ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਕਿ ਫੌਜ ਤੇ ਆਰਮੀ ਪੰਜਾਬ ਦੇ ਵਿੱਚ ਬੁਲਾਉਣਾ ਇਹ ਵੱਡੇ ਸੰਕੇਤ ਖੜ੍ਹੇ ਕਰਦੀ ਆ। ਇਹ ਲੋਕਾਂ ਵੱਲੋਂ ਲਗਾਤਾਰ ਜਿਹੜਾ ਵੱਡੇ ਸਵਾਲ ਚੁੱਕੇ ਜਾ ਰਹੇ ਆ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਕਿ 15 ਅਕਤੂਬਰ ਨੂੰ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੂੰ ਫਾਂਸੀ 2007 ਦੇ ਵਿੱਚ ਹੋਈ ਹੋਈ ਆ। ਕਰੀਬ 29 ਸਾਲ ਹੋ ਗਏ ਉਹਨਾਂ ਨੂੰ ਫਾਂਸੀ ਦੀ ਜਿਹੜੀ ਅਜੇ ਜਿਹੜਾ ਚੱਕੀਆਂ ਦੇ ਵਿੱਚ ਜਿਹੜਾ ਪਿਸ ਰਿਹਾ ਹੈਗਾ, 29 ਸਾਲ ਤੋਂ ਜਿਹੜਾ ਫਾਂਸੀ ਦੀ ਜਿਹੜੀ ਉਡੀਕ ਕਰ ਰਿਹਾ ਹੈਗਾ। ਉਹ ਕਹਿ ਰਿਹਾ ਕਿ ਮੈਨੂੰ ਫਾਂਸੀ ਦਿਓ ਤੇ ਜਾਂ ਫਿਰ ਇਹਦਾ ਕੋਈ ਹੋਰ ਬਦਲਾਅ ਕੱਢੋ। ਤੇ ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਆਪਣੇ ਵੱਲੋਂ ਵਕੀਲ ਵੀ ਖੜ੍ਹੇ ਕੀਤੇ ਗਏ ਸੀ। 2012 ਦੇ ਵਿੱਚ ਜਿਹੜਾ ਫਾਂਸੀ ਦੇਣ ਦਾ ਇੱਕ ਹੁਕਮ ਹੋਇਆ ਸੀ, ਜਿਹੜਾ ਕਿ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਕਿ 2012 ਜਾਣੀ ਕਿ 31 ਮਾਰਚ 2012 ਨੂੰ ਫਾਂਸੀ ਦੀ ਜਿਹੜੀ ਤਰੀਕ ਆ ਜਿਹੜੀ ਉਹ ਤੈਅ ਕੀਤੀ ਗਈ ਸੀ। ਉਸ ਤੋਂ ਪਹਿਲਾਂ ਹੀ 28 ਮਾਰਚ ਨੂੰ ਜਿਹੜਾ ਲੋਕਾਂ ਵੱਲੋਂ ਇੱਕ ਵੱਡਾ ਵਿਦਰੋਹ ਹੋਇਆ, ਲੋਕਾਂ ਵੱਲੋਂ ਥਾਂ ਥਾਂ ਤੇ ਧਰਨੇ ਦੇਣੇ ਸ਼ੁਰੂ ਕਰ ਦਿੱਤੇ ਤੇ ਗੱਡੀਆਂ ਰੋਕੀਆਂ, ਰੇਲਾਂ ਰੋਕ ਦਿੱਤੀਆਂ, ਚੱਕਾ ਜਾਮ ਕਰ ਦਿੱਤਾ ਤੇ ਫਾਂਸੀ ਆ ਜਿਹੜੀ ਕਿ ਦੱਸਿਆ ਜਾ ਰਿਹਾ ਕਿ ਉਸ ਸਮੇਂ ਦੇ ਰਾਸ਼ਟਰਪਤੀ ਵੱਲੋਂ ਜਿਹੜਾ ਰੋਕ ਦਿੱਤੀ ਗਈ ਸੀ। ਪਰ ਹੁਣ ਕੇਂਦਰ ਸਰਕਾਰ ਕੋਲ ਹੁਣ ਇਹ ਗੱਲ ਚਲੀ ਗਈ ਕਿ ਕੇਂਦਰ ਸਰਕਾਰ ਹੀ ਇਸ ਦਾ ਜਿਹੜਾ ਹੱਲ ਕੱਢ ਸਕਦੀ ਆ, ਜਾਂ ਤਾਂ ਉਹ ਰਹਿਮ ਕਰ ਸਕਦੀ ਆ ਭਾਈ ਬਲਵੰਤ ਸਿੰਘ ਰਾਜੋਆਣੇ ਤੇ ਕੇਂਦਰ ਸਰਕਾਰ ਤੇ, ਜਾਂ ਫਿਰ ਕੇਂਦਰ ਸਰਕਾਰ ਦਾ ਕੀ ਰੁਖ ਅਪਣਾਉਂਦੀ ਆ, ਇਹ ਜਿਹੜਾ 15 ਅਕਤੂਬਰ ਨੂੰ ਜਾ ਕੇ ਤੈਅ ਹੋਣਾਗਾ ਕਿ 15 ਅਕਤੂਬਰ ਨੂੰ ਜਿਹੜਾ ਇੱਕ ਜਵਾਬ ਮੰਗਿਆ ਗਿਆ ਕੇਂਦਰ ਸਰਕਾਰ ਤੋਂ ਕਿ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਸਾਨੂੰ ਜਿਹੜਾ ਇਹ ਜਵਾਬ ਦਿੱਤਾ ਜਾਵੇ, ਜਾਂ ਤਾਂ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਆ ਤੁਸੀਂ ਉਹਨੂੰ ਜਿਹੜਾ ਉਮਰ ਕੈਦ ਦੇ ਵਿੱਚ ਤਬਦੀਲ ਕਰ ਸਕਦੇ ਹੋ, ਕਿਉਂਕਿ ਇੱਕ ਤਾਂ 29 ਸਾਲ ਹੋ ਗਏ, ਜਿਹੜਾ ਕਿ ਇਹਦਾ ਇੱਕ ਆਪਾਂ ਕਹਿ ਦਈਏ ਕਿ ਸਰੇਆਮ ਜਿਹੜਾ ਧੱਕਾ ਗਾ ਜੇਕਰ ਆਪਾਂ ਜੇ ਫਾਂਸੀ ਦਿੱਤੀ ਜਾਂਦੀ ਆ ਤਾਂ, ਕਿਉਂਕਿ ਪਹਿਲੇ ਹੀ ਜਿਹੜਾ ਕਿ ਬਲਵੰਤ ਸਿੰਘ ਰਾਜੋਆਣਾ ਆਪਣੀ ਜਿਹੜੀ ਸਜ਼ਾ ਤੋਂ ਵੱਧ ਯਾਨੀ ਕਿ ਦੋ ਸਜ਼ਾਵਾਂ ਕੱਟ ਚੁੱਕਿਆ ਗਾ, ਯਾਨੀ ਕਿ ਜੇਕਰ ਦੋ ਸਜ਼ਾਵਾਂ ਦੇ ਤਹਿਤ ਜਿਹੜਾ ਕਿ ਉਹਨਾਂ ਨੂੰ ਫਾਂਸੀ ਹੁੰਦੀ ਆ ਤਾਂ ਬਹੁਤ ਮੰਦਭਾਗੀ ਹੋਊ। ਪਰ ਦੂਸਰੇ ਪਾਸੇ ਲੋਕ ਇਹ ਕਹਿ ਰਹੇ ਆ ਕਿ ਕੇਂਦਰ ਸਰਕਾਰ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਕਰਦੀ, ਪਰ ਇਹ ਤਾਂ ਆਉਣ ਵਾਲਾ 15 ਅਕਤੂਬਰ 2025 ਨੂੰ ਪਤਾ ਲੱਗੂਗਾ ਕਿ ਕੇਂਦਰ ਕੀ ਰੁਖ ਅਪਣਾਉਂਦੀ ਹੈ, ਕੀ ਜਾਂ ਰਹਿਮ ਕਰਦੀ ਹੈ ਭਾਈ ਬਲਵੰਤ ਸਿੰਘ ਰਾਜੋਆਣੇ ਤੇ, ਜਾਂ ਫਿਰ ਸੁਪਰੀਮ ਕੋਰਟ ਨੂੰ ਆਪਣਾ ਹੀ ਜਿਹੜਾ ਇੱਕ ਆਪਾਂ ਕਹਿੰਦੇ ਕਿ ਵੱਡਾ ਫੈਸਲਾ ਲੈਣਾ ਪਊਗਾ। ਇਹਦੇ ਤਹਿਤ ਵੀ ਜਿਹੜਾ ਲੋਕਾਂ ਵੱਲੋਂ ਅਫਵਾਹ ਉਡਾਈਆਂ ਗਈਆਂ ਵੱਖ-ਵੱਖ, ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਆਰਮੀ ਲੱਗੀ ਆ, ਇਹ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਕਰਕੇ ਲੱਗੀ ਆ। ਤੇ ਪੰਜਾਬ ਦੇ DGP ਗੌਰਵ ਯਾਦਵ ਇਹ ਕਹਿ ਰਹੇ ਆ ਕਿ ਜਿਹੜੀ ਇਹ ਫੌਜ ਲਾਈ ਗਈ ਆ, ਇਹ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ, ਜਿਹੜਾ ਕਿ ਦੁਸਹਿਰਾ ਲੰਘ ਕੇ ਗਿਆ, ਆਉਣ ਵਾਲੀ ਦੀਵਾਲੀ ਆ, ਉਹਨਾਂ ਦੇ ਤਹਿਤ ਜਿਹੜਾ ਕਿ ਸਰਹੱਦੀ ਇਲਾਕਿਆਂ ਦੇ ਤੋਂ ਇਲਾਵਾ ਹੋਰ ਜਿੱਥੇ ਕਿ ਜਿਹੜੇ ਜ਼ਿਆਦੇ ਇਲਾਕਿਆਂ ਦੇ ਵਿੱਚ ਜ਼ਿਆਦਾ ਗੜਬੜ ਹੁੰਦੀ ਆ, ਉੱਥੇ ਜਿਹੜਾ ਫੌਜ ਨੂੰ ਲਗਾਇਆ ਗਿਆ। ਤੇ ਪਰ ਜਿਹੜੀਆਂ ਵੀ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵਿੱਚ, ਉਹ ਬਹੁਤ ਮੰਦਭਾਗੀਆਂ ਨੇ, ਜਿਸ ਤਰ੍ਹਾਂ ਅੱਜ ਤਰਨ ਤਾਰਨ ਦੇ ਵਿੱਚ ਵੱਡੀ ਘਟਨਾ ਵਾਪਰੀ ਆ। ਫਿਲਹਾਲ ਇਹਦੀ ਅਜੇ ਪੂਰੀ ਜਾਣਕਾਰੀ ਸਾਹਮਣੇ ਨਿਕਲ ਕੇ ਨਹੀਂ ਆਈ ਕਿ ਕਿੰਨੇ ਜਾਣੇ ਇਹਦੇ ਵਿੱਚ ਫੱਟੜ ਆ, ਕਿਹਦੇ ਕਿਹਦੇ ਉੱਤੇ ਜਿਹੜਾ ਕਿ ਪਰਚਾ ਦਰਜ ਕੀਤਾ ਪੁਲਿਸ ਨੇ, ਤੇ ਇਹ ਆਉਣ ਵਾਲੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਸਾਫ਼ ਜ਼ਾਹਰ ਹੋ ਜੂਗਾ। ਤੇ ਤੁਹਾਨੂੰ ਅਗਲੀ ਜਿਹੜੀ ਖਬਰ ਆ, ਉਹ ਤੁਹਾਨੂੰ ਜਲਦੀ ਸੁਣਾਵਾਂਗੇ। ਆਪਣੇ ਕਮੈਂਟ ਜ਼ਰੂਰ ਕਰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।